ਰਜਵਾਹਾ ਭਵਾਨੀਗੜ੍ਹ ਮਾਈਨਰ ਨੰਬਰ ਸੱਤ ਦੇ ਵਿੱਚ ਨਹਿਰੀ ਪਾਣੀ ਆ ਜੋ ਉਹਦੇ ਆਉਣ ਦੀ ਖੁਸ਼ੀ ਦੇ ਵਿੱਚ ਕਿਸਾਨ ਵੀਰਾਂ ਵੱਲੋਂ ਲੱਡੂ ਵੰਡੇ ਗਏ ਨੇਗੇ ਤੇ ਧੰਨਵਾਦ ਕੀਤਾ ਜਾਂਦਾ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਚਾਲੀ ਸਾਲਾਂ ਬਾਅਦ ਜਿਹੜਾ ਉਹ ਪਾਣੀ ਹੈ, ਨਹਿਰੀ ਪਾਣੀ ਹੈ, ਸਾਡੇ ਖੇਤਾਂ ਦੇ ਵਿੱਚ ਲੱਗਿਆ ਹੈ।
ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਖੇਤਾਂ ਨੂੰ ਪਾਣੀ, ਨਹਿਰੀ ਪਾਣੀ ਪੂਰਾ ਪਹੁੰਚਾ ਰਹੇ ਨੇਗੇ। ਬਹੁਤ ਬਹੁਤ ਧੰਨਵਾਦ, ਜੋ ਉਹਨਾਂ ਨੇ ਕਿਹਾ ਸੀ ਉਹ ਕਰਕੇ ਦਿਖਾਇਆ। ਮਾਨ ਸਰਕਾਰ ਜਿੰਦਾਬਾਦ, ਮਾਨ ਸਰਕਾਰ ਜਿੰਦਾਬਾਦ।
ਇਹ ਸਰਕਾਰ ਨੇ ਸਾਨੂੰ ਬਹੁਤ ਵੱਡੀ ਦੇਣ ਦਿੱਤੀ ਹੈ। ਸਾਨੂੰ ਪੰਜਾਹ ਸਾਲ ਹੋ ਗਏ ਖੇਤ 'ਚ ਬੈਠਿਆਂ ਨੂੰ। ਅੱਜ ਤੋਂ ਚਾਲੀ ਸਾਲ ਪਹਿਲਾਂ ਅਸੀਂ ਸੂਏ ਦਾ ਪਾਣੀ ਲਾਉਂਦੇ ਸੀ, ਸਾਨੂੰ ਬਹੁਤ ਖੁਸ਼ਹਾਲ ਸੀ। ਮੋਟਰਾਂ ਉੱਤੇ ਦੀਆਂ ਕੱਲੀ ਕੱਲੀ ਮੋਟਰ ਦੀ ਸਾਡਾ ਬਹੁਤ ਵਧੀਆ ਮਸਲਾ ਹੱਲ ਹੁੰਦਾ। ਪਰ ਸਰਕਾਰਾਂ ਆਈਆਂ ਨੇ, ਅਕਾਲੀ ਸਰਕਾਰ ਵੀ ਆਈ ਹੈ, ਕਾਂਗਰਸ ਸਰਕਾਰ ਵੀ ਆਈ ਹੈ, ਇਹਨਾਂ ਨੇ ਪਾਣੀ ਦਾ ਕੋਈ ਹੱਲ ਨਹੀਂ ਕਰਿਆ। ਇਹ ਲੁੱਟ ਕੇ ਸਾਨੂੰ ਸਾਨੂੰ ਠੋਕੀ ਗਏ ਨੇ ਮੰਜੀ ਸਾਡੀ, ਪਾਣੀ ਸਾਡਾ ਗਾਂਹ ਪਹੁੰਚਾਈ ਗਏ ਨੇ। ਆਉਣ ਵਾਲੇ ਸਮੇਂ 'ਚ ਜਿਹੜਾ ਮਾਨ ਸਾਹਿਬ ਨੇ ਸਾਨੂੰ ਦੇਣ ਦਿੱਤੀ ਹੈ, ਅਸੀਂ ਸਾਰੀ ਪੁਸ਼ਤਾਂ ਨਹੀਂ ਭੁੱਲ ਸਕਦੇ। ਇਹ ਪਾਣੀ ਸਾਨੂੰ ਬਹੁਤ ਔਖਾ ਮਿਲਿਆ, ਪਰ ਮਾਨ ਸਾਹਿਬ ਵਰਗਾ ਮੁੱਖ ਮੰਤਰੀ ਨਹੀਂ ਬਣਨਾ। ਆਉਣ ਵਾਲੇ ਸਮੇਂ 'ਚ ਅਸੀਂ ਫੇਰ ਵੀ ਮੋਢੇ ਨਾਲ ਮੋਢਾ ਲਾ ਕੇ ਮਾਨ ਸਾਹਿਬ ਨੂੰ ਜਿਤਾਵਾਂਗੇ।
ਮਾਨ ਸਰਕਾਰ ਜਿੰਦਾਬਾਦ।
ਅੱਜ ਮਿਤੀ ਤੇਈ ਜੂਨ ਨੂੰ ਅਸੀਂ ਰਜਵਾਹਾ ਭਵਾਨੀਗੜ੍ਹ ਦੇ ਮਾਈਨਰ ਨੰਬਰ ਸੱਤ ਦੇ ਉੱਪਰ ਖੜੇ ਆਂਗੇ। ਸੱਤ ਤੇ ਅੱਠ ਦੇ ਵਿੱਚ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੇ ਜੋ ਉਪਰਾਲਾ ਉਹਨਾਂ ਨੇ ਕੀਤਾ, ਬਹੁਤ ਵੱਡਾ ਉਪਰਾਲਾ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ ਕੀਤਾ। ਆ ਸਾਡੇ ਮਾਈਨਰ ਨੰਬਰ ਸੱਤ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਜਿਹੜਾ ਪਾਣੀ ਹੈਗਾ ਵੱਡੀ ਤਾਦਾਦ ਦੇ ਵਿੱਚ ਆ ਰਿਹਾ ਹੈ, ਜਿਹਦੇ ਨਾਲ ਕਿ ਸਾਡੇ ਮੋਟਰਾਂ ਜਿਹੜੀਆਂ ਖੜੀਆਂ ਨੇਗੀਆਂ ਤੇ ਸੂਏ ਦੇ ਪਾਣੀ ਦੇ ਨਾਲ ਇਸ ਵਾਰ ਜਿਹੜਾ ਝੋਨਾ ਕਿਸਾਨ ਵੀਰਾਂ ਵੱਲੋਂ ਲਗਾਇਆ ਜਾ ਰਿਹਾ। ਤੇ ਅੱਜ ਅਸੀਂ ਇੱਥੇ ਖੜੇ ਆ ਤੇ ਧੰਨਵਾਦ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਤੇ ਸਾਡੇ ਨਗਰ ਦੇ ਲੋਕਾਂ ਦੇ ਵੱਲੋਂ ਖੁਸ਼ੀ ਦੇ ਵਿੱਚ ਅੱਜ ਲੱਡੂ ਵੰਡੇ ਜਾਣਗੇ, ਕਿਉਂਕਿ ਅੱਜ ਜੋ ਇਸ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਨਹਿਰੀ ਪਾਣੀ ਹੈ ਜਿਹੜਾ ਉਹ ਹਰ ਟੇਲ ਤੱਕ ਪਹੁੰਚਾਉਣ ਦਾ ਜਿਹੜਾ ਵਾਅਦਾ ਕੀਤਾ ਸੀਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਉਹ ਹਰ ਟੇਲ ਤੱਕ ਉਹ ਪਾਣੀ ਹੈ ਜਿਹੜਾ ਪਹੁੰਚ ਚੁੱਕਿਆ। ਇਸ ਲਈ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਤਕਰੀਬਨ ਮੇਰੀ ਉਮਰ ਬਾਹਠ ਸਾਲ ਦੀ ਹੈ ਜੀ। ਮੈਂ ਚਾਲੀ ਸਾਲਾਂ ਤੋਂ ਇਹ ਸੂਇਆਂ ਦੇ ਵਿੱਚ ਪਾਣੀ ਨਹੀਂ ਦੇਖਿਆ। ਬਿਲਕੁਲ ਸੁੱਕੇ ਪਏ ਨੇ, ਢਹੇ ਪਏ ਨੇ, ਕਿਤੇ ਪਾਣੀ ਨਹੀਂ ਆਇਆ। ਜੇ ਕੋਰਾ ਤਿਲਕਾ ਆਉਂਦਾ ਵੀ ਸੀ ਤਾਂ ਉਹ ਸਾਨੂੰ ਮੰਨ ਕੇ ਮਾਰ ਵਾਲੀ ਪਾਣੀ ਆਉਂਦਾ ਸੀ, ਸਾਡੇ ਮਾਰ ਕਰਦਾ ਸੀ, ਸਾਨੂੰ ਕੋਈ ਫਸਲ ਨਹੀਂ ਹੋਣ ਦਿੰਦਾ ਸੀ। ਪਰ ਅੱਜ ਜੋ ਮਾਨ ਸਰਕਾਰ ਨੇ ਇਹ ਸਾਡੇ ਖੇਤਾਂ ਨੂੰ ਵਰਦਾਨ ਬਖਸ਼ਿਆ ਪਾਣੀ ਦੇ ਕੇ, ਮੈਂ ਮਾਨ ਸਰਕਾਰ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਉਣ ਵਾਲੇ ਸਮੇਂ 'ਚ ਵੀ ਇਹ ਸਰਕਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।